ਜ਼ਹਿਰ ਜੀ ਫੌਜ ਚ ਨੌਕਰੀ ਲੱਗ ਗਈ ਸਾਲੀ, ਜ਼ਹਿਰ ਜਿਹਾ ਬੱਕਰੀਆਂ ਭੇਡਾਂ ਰੱਖ। ਮੈਂ ਬਥੇਰੀਆਂ ਭਰਤੀਆਂ ਭੁਰਤੀਆਂ ਦੇਖੀਆਂ, ਕੰਮ ਸਾਰੇ ਕਰਕੇ ਦੇਖ ਲਏ, ਕੋਈ ਨਹੀਂ ਛੱਡਿਆ ਪੱਲੇ ਬੱਲੇਦਾਰੀ ਦਾ, ਨਾਲ ਜਾਂਦਾ ਰਿਹਾ।
ਹਾਂ ਹਾਂ
ਹਾਂ, ਹੁਣ ਐਂਡ ਤੇ ਆ ਕੇ ਮੈਂ ਮਾਲ ਤੇ ਜਾਂਦਾ ਨਹੀਂ ਹੁੰਦਾ ਸੀ। ਮੇਰਾ ਡੈਡੀ ਕਹਿੰਦਾ ਹੁੰਦਾ ਸੀ, ਕਹਿੰਦਾ ਤੂੰ ਆ ਕੇ ਮਾਲ ਤੇ ਹੀ ਲੱਗੇਗਾ, ਭੱਜ ਲੈ।
ਹੂੰ ਹਾਂ
ਉਹੀ ਗੱਲ ਹੈ, ਇੱਥੇ ਆ ਕੇ ਹੁਣ ਸ਼ੌਂਕ ਪੈ ਗਿਆ ਮਾਲ। ਹੁਣ ਜਿਹੜੇ ਬੰਦੇ ਨਵਾਂ ਕੰਮ ਕਰਦੇ ਆ, ਉਹ ਇੱਕ ਦੋ ਬੱਕਰੀਆਂ ਲੈ ਕੇ ਪਹਿਲਾਂ ਦੇਖਣ ਵੀ ਕਾਮਯਾਬ ਹੁੰਦੀ ਆ, ਨਫਾ ਦਿੰਦੀਆਂ।
ਹੂੰ ਹਾਂ ਹਾਂ
ਹੁਣ ਐਵੇਂ ਆਪਾਂ ਪਹਿਲਾਂ ਹੀ 10-20 ਬੱਕਰੀਆਂ ਲੈ ਲਈਏ, ਉਹ ਨਫਾ ਨਾ ਦੇਣ, ਮੁੜ ਕੇ ਅਗਲਾ ਕਹਿੰਦਾ ਯਾਰ ਇਹ ਤਾਂ ਕੋਈ ਘਾਟੇ 'ਚ ਹੈ, ਘਾਟਾ ਨਹੀਂ ਦਿੰਦੀਆਂ ਬੱਕਰੀਆਂ ਭੇਡਾਂ।
ਹੂੰ ਹੂੰ। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆਪਣੀ ਅੱਜ ਦੀ ਵੀਡੀਓ ਵਿੱਚ ਸਵਾਗਤ ਆ ਸਾਰੇ ਵੀਰਾਂ ਦਾ। ਅੱਜ ਨਾ ਬਈ ਆਪਾਂ ਸਿਧਾਣੇ ਪਿੰਡ ਦੇ ਵਿੱਚ ਪਹੁੰਚੇ ਸੀਗੇ, ਤਾਂ ਇੱਥੋਂ ਲੰਘਿਆ ਜਾਂਦਾ ਸੀ, ਮੈਂ ਤਾਂ ਦੇਖਿਆ ਬਈ ਹਨਾ ਵੀ ਭੇਡਾਂ ਤੇ ਬੱਕਰੀਆਂ ਇਕੱਠੇ ਚਾਰਦੇ ਆ ਬਾਈ। ਨਹੀਂ ਦੀ ਕਿਸੇ ਲਵੇ ਕੱਲੀਆਂ ਭੇਡਾਂ ਹੁੰਦੀਆਂ ਨੇ ਜਾਂ ਕੱਲੀਆਂ ਬੱਕਰੀਆਂ ਹੁੰਦੀਆਂ ਨੇ, ਤਾਂ ਇਹ ਬਾਈਆਂ ਲਵੇ ਦੋਨੇ ਚੀਜ਼ਾਂ ਨੇ ਤੇ ਦੋਨੇ ਇਹ ਇਕੱਠੀਆਂ ਚਾਰਦੇ ਨੇ। ਆਪਾਂ ਬਾਈ ਨਾਲ ਗੱਲਾਂ ਬਾਤਾਂ ਕਰਦੇ ਆਂ ਵੀ ਇਹਨਾਂ ਦੀ ਕਮਾਈ ਕੀ ਚ ਵੱਧ ਆ ਨਾ, ਬੱਕਰੀਆਂ ਚ ਵੱਧ ਆ ਜਾਂ ਭੇਡਾਂ ਚ, ਕਿਉਂਕਿ ਬਾਈ ਦੀਆਂ ਦੋਨੇ ਰੱਖੀਆਂ ਹੋਈਆਂ ਨੇ, ਬੱਕਰੀਆਂ ਵੀ ਤੇ ਭੇਡਾਂ ਵੀ, ਤੇ ਗਿਣਤੀ ਵੀ ਬਰਾਬਰ ਆ, 19 ਭੇਡਾਂ ਨੇ 19 ਬੱਕਰੀਆਂ ਨੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ,
ਬਾਈ ਪਹਿਲਾਂ ਤਾਂ ਸਵਾਗਤ ਆ ਤੇਰਾ ਸਾਡੀ ਵੀਡੀਓ ਦੇ ਵਿੱਚ,
ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਆਉਣ ਦਾ।
ਤੇ ਇੱਕ ਵਾਰੀ ਆਪਦੀ ਲੋਕੇਸ਼ਨ ਸਮਝਾਈ ਮਾੜੀ ਜੀ, ਸਿਧਾਣਾ ਪਿੰਡ ਕਿੱਥੇ ਜੇ ਰਹਿ ਗਿਆ ਇਹ?
ਸਿਧਾਣਾ ਪਿੰਡ ਬਾਈ, ਜਦੋਂ ਆਪਾਂ ਰਾਮਪੁਰੇ ਆਉਣੇ ਆ, ਰਾਮਪੁਰੇ ਤੋਂ ਅੱਗੇ ਫੂਲ, ਫੂਲ ਤੋਂ ਘਰਾਟਾਂ ਤੇ ਆ ਕੇ ਪੁਲ ਆਉਂਦਾ ਨਹਿਰ ਦਾ, ਨਹਿਰ ਤੋਂ ਬਸ ਆਪਣੇ ਖੱਬੇ ਹੱਥ ਮੁੜ ਜਾਣਾ, ਉਹ ਸਿਧਾਣੇ ਨੂੰ ਜਾਂਦਾ ਵਾ ਸਿੱਧਾ ਰੋਡ, ਹਾਂ ਨਹਿਰ ਦੇ ਨਾਲ ਹੀ ਮੁੜਦਾ।
ਹੂੰ ਹਾਂ ਹੂੰ ਅੱਛਾ, ਸਿਧਾਣੇ ਨੂੰ ਜਾਂਦਾ, ਠੀਕ ਆ। ਲੱਖੇ ਸਿਧਾਣੇ ਦਾ ਪਿੰਡ ਇਹੀ ਆ?
ਹਾਂ ਇਹੀ ਹੈ ਬਾਈ। ਉਹ ਗਾਹਾਂ ਘਰਾਟਾਂ ਦੇ ਪਾਰਕ ਬਣਿਆ ਹੋਇਆ, ਪਾਰਕ ਦੇ ਨਾਲ ਸੜਕ ਜਾਂਦੀ ਹੈ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਲੱਖੇ ਸਿਧਾਣੇ ਦੇ ਪਿੰਡ ਦੇ ਬਾਈ ਨੇ ਇਹ, ਤੇ ਬਾਈ ਦਾ ਇੱਥੇ ਉਹ ਵੀ ਲੱਖੇ ਦਾ ਉਹ ਵੀ ਲੱਗਿਆ ਹੋਇਆ ਨਾ ਬਾਈ ਇੱਥੇ ਕਲਾੜਾ ਗੁੜ ਦਾ ਨਾ, ਪੂਰਾ ਮਸ਼ਹੂਰ ਆ ਨਾ ਉਹ।
ਘਲਾੜਾ ਬਾਈ, ਹਾਂ ਆਪਣੇ ਜਦੋਂ ਫੂਲ ਤੋਂ ਆਉਣੇ ਆਪਾਂ, ਫੂਲ ਤੋਂ ਖੱਬੇ ਹੱਥ ਘਲਾੜਾ ਉਹਨਾਂ ਦਾ ਹੀ ਆ ਬਾਈਪਾਸ ਕੋਲੇ।
ਹੂੰ ਉਹਨਾਂ ਦਾ, ਠੀਕ ਆ। ਤੇ ਬਈ ਆ ਭੇਡਾਂ ਕਿਹੜੀ ਨਸਲ ਦੀਆਂ ਨੇ ਆਪਣੇ ਲਵੇ?
ਭੇਡਾਂ ਬਈ ਕਜਲੀਆਂ ਨੇ ਆਪਣੇ ਕੋਲ।
ਕਾਜਲੀਆਂ, ਠੀਕ ਆ।
ਹਾਂ ਆਪਣੇ ਪਹਿਲਾਂ ਤੋਂ ਹੀ ਕਜਲੀਆਂ ਰੱਖਦੇ ਆ, ਕਜਲੀਆਂ ਹੀ ਰੱਖ।
ਸ਼ੁਰੂ ਤੋਂ ਕਿੰਨਾ ਕੁ ਟਾਈਮ ਹੋ ਗਿਆ ਬਈ ਭੇਡਾਂ ਰੱਖਦਿਆਂ ਨੂੰ?
ਹਾਂ ਭੇਡਾਂ ਰੱਖਦਿਆਂ ਨੂੰ ਬਾਈ ਮੈਂ ਤਾਂ ਹੁਣ ਲੱਗਿਆ, ਮੇਰੇ ਪਿਓ ਵਰਗੇ ਚਾਰਦੇ ਹੁੰਦੇ ਆ।
ਹੂੰ
ਪਹਿਲਾਂ ਸੱਤਵੀਂ ਮੇਰਾ ਡੈਡੀ ਸੱਤਵੀਂ ਪੀੜ੍ਹੀ 'ਚ ਸੀਗਾ ਤੇ ਮੈਂ ਹੁਣ ਅੱਠਵੀਂ 'ਚ।
ਹਾਂ, ਤੁਹਾਨੂੰ 8ਵੀਂ ਪੀੜ੍ਹੀ ਆ ਭੇਡਾਂ ਚਾਰਦਿਆਂ ਨੂੰ।
ਹਾਂ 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 ਬੱਕਰੀਆਂ ਵੀ ਪਹਿਲਾਂ ਆਪਣੇ ਕੋਲ ਬੱਕਰੀਆਂ ਹੁੰਦੀਆਂ ਸੀ ਕੱਲੀਆਂ।
ਬੱਕਰੀਆਂ ਵੀ ਕੱਲੀਆਂ ਬੱਕਰੀਆਂ ਹੁੰਦੀਆਂ ਸੀ ਪਹਿਲਾਂ?
ਹਾਂ ਉਹ ਥੋੜੀ ਜਿਹੀ ਬਿਮਾਰੀ ਜਿਹੀ ਪੈਣ ਕਰਕੇ ਪਸ਼ੂ ਮਰਨ ਮੁਰਨ ਲੱਗ ਗਏ ਸੀ ਬੱਕਰੀਆਂ, ਬਸ ਅਸੀਂ ਬੱਕਰੀਆਂ ਘਟਾ ਕੇ ਨਾਲ ਦੀ ਨਾਲ ਭੇਡਾਂ ਬਣਾਉਣ ਲੱਗ ਗਏ ਫਿਰ।
ਹੂੰ ਠੀਕ ਹੈ।
ਹਾਂ ਵਿੱਚੋਂ ਕੋਈ ਪਸ਼ੂ ਕੱਢ ਦਿੰਦੇ ਸੀ, ਕੋਈ ਛੱਤਰੀ ਲੈ ਲਈ, ਕੋਈ ਭੇਡ ਲੈ ਲਈ, ਬਸ ਐਂ ਕਰਕੇ ਕੱਲੀ ਕੱਲੀ ਕਰਕੇ ਤੇ ਭੇਡਾਂ ਜੋੜੀਆਂ ਨੇ।
ਹੂੰ ਹੂੰ
ਹਾਂ
ਠੀਕ ਆ। ਤੇ ਬੱਕਰੀਆਂ ਬੀਟਲ ਨਸਲ ਦੀਆਂ?
ਹਾਂ ਬਾਈ ਬੀਟਲ ਬੱਕਰੀਆਂ ਨੇ ਵੀ ਤੁਸੀਂ ਦੇਖ ਸਕਦੇ ਹੋ ਕੱਲੀ ਕੱਲੀ।
ਹਾਂ ਲਓ ਬਈ ਆ ਜਾਓ ਬਈ, ਬੱਕਰੀਆਂ ਤੇ ਭੇਡਾਂ ਦਿਖਾਉਂਦੇ ਆ ਤੁਹਾਨੂੰ ਬਾਈਆਂ ਦੀਆਂ। ਤੇ ਬਾਈ ਜਿਵੇਂ ਨਾ ਲੋਕ ਕਹਿ ਦਿੰਦੇ ਆ, ਵਿੱਚ ਕਹਿ ਦਿੰਦੇ ਆ ਵੀ ਭੇਡਾਂ 'ਚ ਜ਼ਿਆਦਾ ਕਮਾਈ ਆ ਬੱਕਰੀਆਂ ਤੋਂ, ਬੱਕਰੀਆਂ ਵਾਲੇ ਕਹਿ ਦਿੰਦੇ ਆ ਵੀ ਬੱਕਰੀਆਂ 'ਚ ਵੱਧ ਕਮਾਈ ਆ ਵੀ ਭੇਡਾਂ 'ਚ ਘੱਟ ਆ।
ਹੂੰ
ਵੀ ਤੇਰੀਆਂ ਇਹ ਦੋਨੇ ਰੱਖੀਆਂ ਹੋਈਆਂ ਨੇ ਨਸਲਾਂ ਦੇਖ ਹਨਾ, ਵੀ ਬੱਕਰੀਆਂ ਵੀ ਨੇ ਤੇਰੇ ਲਵੇ ਭੇਡਾਂ ਵੀ ਨੇ, ਵੀ ਤੂੰ ਦੱਸ ਵੀ ਤੈਨੂੰ ਦੋਨਾਂ 'ਚੋਂ ਕਿਹੜੀ ਚੀਜ਼ ਜ਼ਿਆਦਾ ਵਧੀਆ ਲੱਗਦੀ ਆ, ਭੇਡ ਕਿ ਬੱਕਰੀ?
ਹਾਂ ਬਾਈ। ਹੂੰ ਬਾਈ ਆਪਾਂ ਨੂੰ ਦੋਨੇ ਚੀਜ਼ਾਂ ਹੀ ਵਧੀਆ ਲੱਗਦੀਆਂ।
ਅੱਛਾ, ਨਾ ਕਮਾਈ ਕਿਹੜੀ ਕਿਹੜੀ ਚੀਜ਼ 'ਚ?
ਹਾਂ ਕਮਾਈ ਤਾਂ ਦੋਨਾਂ 'ਚ ਹੀ ਬਰਾਬਰ ਹੀ ਆ, ਬਸ ਆਹ ਆ ਵੀ ਬੱਕਰੀ ਥੋੜੀ ਜਿਹੀ ਸੰਭਾਈ ਵੱਧ ਭਾਲਦੀ ਹੈ।
ਹੂੰ
ਠੀਕ ਆ, ਬੱਕਰੀ ਦਾ ਚਾਰਾ ਹੋਰ ਆ, ਭੇਡ ਦਾ ਚਾਰਾ ਥੱਲੇ ਆ ਮੂੰਹ ਤੋਂ।
ਹਾਂ ਅੱਛਾ।
ਇੱਕ ਤੋਂ ਥੱਲੇ ਥੱਲੇ ਚਰਦੀ ਆ ਭੇਡ।
ਭੇਡ ਇੱਕ ਤੋਂ ਥੱਲੇ ਥੱਲੇ?
ਥੱਲੇ ਥੱਲੇ ਚਰਦੀ ਆ, ਹਾਂ। ਤੇ ਬੱਕਰੀ ਬਸ ਤਾਂ।
ਬੱਕਰੀ ਤਾਂ ਚਰਦੀ ਹੈ।
ਹਾਂ, ਬਸ ਐ ਵੀ ਸੰਭਾਈ ਦੇ ਤੌਰ ਤੇ ਆ, ਕਮਾਈ ਬਰਾਬਰ ਹੀ ਇਹਨਾਂ ਦੀ।
ਠੀਕ ਆ। ਕਮਾਈ ਬਈ, ਕਮਾਈ ਦੇ ਸਾਧਨ ਦੱਸੀ, ਜਿਵੇਂ ਪਹਿਲਾਂ ਭੇਡ ਦੇ ਦੱਸ ਵੀ ਭੇਡ ਕਿਵੇਂ ਕਮਾਈ ਦਿੰਦੀ ਆ ਆਪਾਂ ਨੂੰ।
ਹਾਂ, ਭੇਡ ਦੀ ਕਮਾਈ ਤਾਂ ਇਹੀ ਆ ਬਈ, ਹੁਣ ਪਹਿਲਾਂ ਤਾਂ ਬੰਦੇ ਉੱਨ ਉੱਨ ਵੇਚ ਲੈਂਦੇ ਸੀ, ਹੁਣ ਤਾਂ ਉੱਨ ਦਾ ਖਾਤਮਾ ਹੋ ਗਿਆ, ਉੱਨ ਚੱਕਦੀ ਨਹੀਂ।
ਉੱਨ ਹੈ ਨਹੀਂ ਹੁਣ ਤਾਂ, ਵਿਕਦੀ ਨਹੀਂ।
ਹਾਂ, ਭੇਡ ਆਏ ਆ ਵੀ ਬੱਕਰੀ ਤੋਂ ਪਹਿਲਾਂ ਸੂੰਦੀ ਆ।
ਅੱਛਾ, ਬੱਕਰੀ ਤੋਂ ਪਹਿਲਾਂ ਸੂ ਪੈਂਦੀ ਆ।
ਹਾਂ, ਭੇਡ ਸੂਣ ਦੇ ਸਾਰ 5-10 ਦਿਨਾਂ ਦੇ ਵਿੱਚ ਘਿਰ ਜਾਂਦੀ ਆ ਬਸ ਦਵਾ।
ਦੁਬਾਰੇ ਕ੍ਰਾਸ ਹੋ ਜਾ।
ਹਾਂ, ਬੱਚੇ ਮਤਲਬ ਕਿ ਦੋ ਇਹ ਝੋਲੀ ਚ ਪਾਲਦੀ ਹੈ ਤੇ ਦੋ ਹੀ ਥੱਲੇ।
ਠੀਕ ਆ, ਵੀ ਮੰਨ ਕੇ ਚੱਲ ਇਹ ਸਿਲੇ 'ਚ ਹੀ ਉਹ ਹੋ ਜਾਂਦੀ ਆ, ਕ੍ਰਾਸ ਹੋ ਜਾਂਦੀ ਆ।
ਹਾਂ, ਵੀ ਇਹ ਜਿਹੜੇ ਪਹਿਲਾਂ ਵਾਲੇ ਬੱਚੇ ਚੁੰਘਦੇ ਆ, ਉਹਨਾਂ ਦੇ ਨਾਲ ਨਾਲ ਹੀ ਬੱਚੇ ਹੋਰ ਤਿਆਰ, ਮਤਲਬ ਕਿ ਜਦੋਂ ਘਿਰ ਜਾਂਦੀ ਆ ਦੁਬਾਰਾ ਸੂੰਦੀ ਆ।
ਹੂੰ ਹੂੰ ਇਹ ਸਾਲ 'ਚ ਦੋ ਸੂਏ ਦੇ ਦਿੰਦੀ ਆ ਭੇਡ ਬਾਈ?
ਸੋ ਇਹ ਬਈ ਸਾਲ ਦੇ ਵਿੱਚ ਸਾਡੇ ਹਿਸਾਬ ਨਾਲ ਤਾਂ ਤਿੰਨ ਹੀ ਦਿੰਦੀ ਆ।
ਸਾਲ 'ਚ ਤਿੰਨ ਹੈ।
ਹਾਂ, ਬਸ ਆਏ ਆ ਵੀ 5 ਕੁ ਮਹੀਨਿਆਂ ਬਾਅਦ ਸੂ ਪੈਂਦੀ ਆ, 5.5, ਤੇ ਵੀ ਆਹ 13-14 ਮਹੀਨਿਆਂ ਦੇ ਵਿੱਚ ਇਹ ਤਿੰਨ ਵਾਰੀ ਸੂ ਪੈਂਦੀ ਆ।
ਕਿੰਨੇ ਟਾਈਮ ਬਾਅਦ ਸੂੰਦੀ ਆ ਇਹ? ਠੀਕ ਆ, ਵੀ 13-14 ਮਹੀਨੇ 'ਚ ਵੀ ਤਿੰਨ ਸੂਏ ਦੇ ਦਿੰਦੀ ਆ।
ਹਾਂ, ਤਿੰਨ ਸੂਏ ਆਰਾਮ ਨਾਲ ਦੇ ਦਿੰਦੇ ਆ।
ਫਿਰ ਬੱਚੇ ਕਿੰਨੇ ਦਿੰਦੀ ਆ ਇਹ?
ਬੱਚੇ ਤਾਂ ਬਈ ਇੱਕ ਵੀ ਦੇ ਦਿੰਦੇ, ਦੋ ਬਸ।
ਦੋ। ਬੱਚਾ ਕਿੰਨੇ ਕੁ ਦਾ ਵਿਕਦਾ ਫਿਰ?
ਹਾਂ ਬਈ, ਇਹਦਾ ਮੇਨ ਬਸ ਹਾਂ ਲੇਲੇ ਵਿਕਦੇ ਆਗੇ, ਕਮਾਈ ਦਾ ਸਾਧਨ ਇਹਨਾਂ ਦਾ ਇਹੀ ਹੈ।
ਇਹਦਾ ਤਾਂ ਮੇਨ ਬੱਚੇ ਹੀ ਵਿਕਦਾ ਬਾਈ। ਬੱਚਾ ਕਿੰਨੇ ਕੁ ਦਾ ਵਿਕ ਜਾਂਦਾ ਭੇਡ ਦਾ ਬਈ? ਕਾਜਲੀ ਆ ਜਿਵੇਂ ਤੁਹਾਡੇ ਲਵੇ।
ਬੱਚੇ ਕਜਲੀਆਂ ਭੇਡਾਂ ਆਪਣੇ ਕੋਲੇ ਵੀ ਸਾਰੀਆਂ, ਹੁਣ ਜਿਵੇਂ ਆ 70 ਹੈਗਾ, ਇਹ ਹੁਣ ਹਜੇ ਦੋ ਦੰਦ ਹੋਇਆ ਜਿਹੜਾ।
ਹੂੰ ਹੂੰ ਆਹਾ, ਭਾਰ ਕਿੰਨਾ ਕਰ ਗਿਆ ਬਈ ਇਹ?
ਹਾਂ, ਭਾਰ ਤਾਂ ਹਜੇ ਅਸੀਂ ਤੋਲਿਆ ਨਹੀਂ ਹੈਗਾ, ਪਰ ਉਹ ਹਜੇ ਦੋ ਦੰਦ ਦਾ ਲੇਲਾ, ਕੱਦ ਕਾਠ ਬਹੁਤ ਕਰੂਗਾ ਹਜੇ।
ਠੀਕ ਹੈ। ਤੇ ਬਈ ਬੱਚਿਆਂ ਦਾ ਕੀ ਰੇਟ ਹੁੰਦਾ ਫਿਰ ਜਿਹੜੇ ਤੁਸੀਂ ਵੇਚਦੇ ਹੋ?
ਬੱਚੇ ਵਿੱਚ ਤਾਂ ਬਈ ਵਜਨ ਦੇ ਹਿਸਾਬ ਨਾਲ ਜਾਂਦੇ ਆ, ਹੁਣ ਝੜਕਾਈ ਤਾਂ ਹਨਾ, ਤੇ ਵਿੱਚ ਕੋਈ ਰੱਖਣ ਵਾਲੇ ਵੀ ਹੁੰਦੇ ਆ, ਰੱਖਣ ਵਾਲੇ ਮਹਿੰਗੇ ਵਿਕ ਜਾਂਦੇ ਆ।
ਹਾਂ,
ਬਸ ਆਹੀ ਆ ਵੀ ਜਿਹੜਾ 5-4 ਮਹੀਨਿਆਂ ਦਾ ਇਹਨਾਂ ਦਾ 7-8 ਹਜ਼ਾਰ ਦਾ ਹੋ ਜਾਂਦਾ।
7-8 ਹਜ਼ਾਰ ਦਾ ਮੰਨ ਕੇ ਚੱਲ ਇੱਕ ਵੇਚਦਾ, ਜੇ ਦੋ ਦੋ ਬੱਚੇ ਦਿੱਤੇ ਭੇਡ ਨੇ।
ਹਾਂ, ਦੋ ਬੱਚੇ ਦਿੰਦੀ ਆ। ਭੇਡ ਦੀ ਕਮਾਈ ਹੈਗੀ ਤਾਂ ਬਈ ਜ਼ਿਆਦਾ ਹੀ ਆ ਬੱਕਰੀ ਨਾਲੋਂ, ਬਸ ਆਏ ਆ ਬੱਕਰੀ ਥੋੜਾ ਜਿਹਾ ਆਪਦਾ ਲੱਦਾ ਵੱਧ ਖਾਂਦੀ ਆ, ਹੀਰਾ ਨੂਰਾ ਚਾਰਾ ਸਿਆਲ ਦੇ ਵਿੱਚ ਸਾਹਮਣੇ ਔਖੇ ਆ, ਬਸ ਥੋੜੀ ਜਿਹੀ ਇੱਕ ਇਹਨਾਂ ਨੂੰ ਬਿਮਾਰੀ ਵੀ ਵੱਧ ਪੈ ਜਾਂਦੀ ਕਦੇ ਕਦੇ।
ਬੱਕਰੀ ਤੋਂ। ਹੂੰ ਹੂੰ ਭੇਡ ਨਾਲੋਂ।
ਹਾਂ, ਭੇਡ ਹਜੇ ਥੋੜੀ ਜਿਹੀ ਚਾਰਨੀ ਸੌਖੀ ਹੈ। ਤੇ
ਜੇ ਮੰਨ ਕੇ ਚੱਲ ਵੀ ਬਈ ਤਿੰਨ ਸੂਏ ਕਿਹਾ ਤਾਂ 14 ਮਹੀਨਿਆਂ ਚ ਨਾ, ਜੇ ਛੇ ਛੇ ਬੱਚੇ ਹੋ ਗਏ ਤਾਂ
ਹਾਂ, 6 ਬੱਚੇ ਹੋ ਗਏ, 7 7 ਦੇ ਹਿਸਾਬ ਨਾਲ ਲਾ ਲਓ ਹਿਸਾਬ ਤੁਸੀਂ ਆਪ।
48,000 ਦੇ ਹੋ ਗਏ ਨਾ।
ਹਾਂ,
ਵੀ ਇੱਕ ਭੇਡ ਸਾਲ ਦੇ ਵਿੱਚ ਵੀ ਜੇ 7000 ਨੂੰ ਲਾਈਏ ਤਾਂ 48,000 ਰੁਪਇਆ ਦੇ ਦਿੰਦੀ ਆ ਇਕੱਲੇ ਬੱਚਿਆਂ ਬੱਚਿਆਂ ਦਾ ਹੈ।
ਆਰਾਮ ਨਾਲ ਬਾਈ, ਆਰਾਮ ਨਾਲ ਬਈ, ਸੰਭਾਈ ਦੇ ਤੌਰ ਤੇ ਬੱਚੇ ਸਾਂਭਣਗੇ ਆਰਾਮ ਨਾਲ।
ਇੱਕ ਭੇਡ
ਇੱਕ ਭੇਡ 50,000 ਜ਼ਰੂਰ ਦਿੰਦੀ ਹੈ ਇੱਕ ਸਾਲ ਦੇ ਵਿੱਚ।
50,000 ਰੁਪਇਆ ਬਈ ਇੱਕ ਭੇਡ ਦੇ ਦਿੰਦੀ ਆ। ਜੇ ਵੀ ਚੰਗੇ ਬੱਚੇ ਨੇ ਤਾਂ ਵੱਧ ਵੀ ਦੇ ਸਕਦੀ ਆ ਨਾ।
ਦੇ ਸਕਦੀ ਆ ਬਈ, ਬਾਕੀ ਰੱਖਣ ਵਾਲੇ ਬੰਦੇ ਹੁੰਦੇ ਆ।
ਤੇ ਬਾਈ ਜਿਵੇਂ ਉਹ ਤਾਂ ਟ੍ਰੈਂਡ ਜਾਂ ਜ਼ਿਆਦਾ ਜਾਮਣਾਪੁਰੀ ਕਹਿ ਦਿੰਦੇ ਆ ਨਾ ਆਪਣੇ।
ਜਮਨਾਪੁਰੀ ਦਾ ਬਈ ਆਪਾਂ ਐਵੇਂ ਕਹਦੀਏ, ਦੇਖ ਚੰਗੇ ਉਹ ਵੀ ਆ ਪਸ਼ੂ ਹਨਾ, ਜਿਨ੍ਹਾਂ ਨੂੰ ਚੰਗੇ ਲੱਗਦੇ ਉਹ ਰੱਖਦੇ ਆ। ਆਪਾਂ ਜਮਨਾਪੁਰੀ ਰੱਖੇ ਨਹੀਂ ਕਦੇ, ਅਸੀਂ ਸਾਡੇ ਪਹਿਲਾਂ ਦੌਰ ਤੋਂ ਹੀ ਕਜਲੀਆਂ ਰੱਖਦੇ ਆਉਂਦੇ ਆ।
ਤੁਸੀਂ ਕਾਜਲੀ ਰੱਖੇ ਨੇ।
ਹੁਣ ਆਹ ਸੱਤਰੇ ਆ।
ਠੀਕ ਆ। ਇਹ ਕਾਜਲੀ ਦਾ ਬਈ, ਕਾਜਲੀ ਦਾ ਵੀ ਵਿਕ ਜਾਂਦਾ ਵਧੀਆ ਮੇਮਣਾ।
ਹਾਂ ਹਾਂ ਬਈ, ਵਧੀਆ ਆਰਾਮ ਨਾਲ ਟੌਪ ਦੇ ਵਿਕਦੇ ਆ।
ਠੀਕ ਹੈ। ਲਓ ਬਈ, ਖੁਰਾਕ ਚ ਕੀ ਪਾਉਂਦੇ ਇਹਨਾਂ ਨੂੰ ਫਿਰ ਖਾਣ ਪੀਣ ਨੂੰ ਭੇਡਾਂ ਨੂੰ?
ਖੁਰਾਕ 'ਚ ਬਈ ਜਿਹੜੇ ਤਾਂ ਮੈਂ ਘਰੇ ਬੱਕਰੇ ਮੇਮਣੇ ਤਿਆਰ ਕਰਦੇ ਆ ਆਪਾਂ, ਮੱਕੀ, ਜੌਂ, ਤੇ ਕਣਕ।
ਹੂੰ ਹੂੰ। ਭੇਡਾਂ ਨੂੰ?
ਨਾ, ਭੇਡਾਂ ਨੂੰ ਨਹੀਂ, ਜਿਹੜੇ ਆਪਣੇ ਊਂ ਲੇਲੇ ਮੇਮਣੇ।
ਆ ਭੇਡਾਂ ਨੂੰ ਦੱਸ ਬਈ, ਭੇਡਾਂ ਨੂੰ ਕੀ ਪਾਉਣਾ?
ਭੇਡਾਂ ਨੂੰ ਤਾਂ ਬਈ ਚਾਰਾ ਗਾ, ਨੀਰਾ ਪਾ ਦੇਈਦਾ ਗਵਾਰੇ ਦਾ, ਮੂੰਗੀ ਦਾ।
ਬਸ।
ਹਾਂ, ਖੁਰਾਕ ਚ ਆਪਾਂ ਹਜੇ ਕੁਛ ਨਹੀਂ ਪਾਉਂਦੇ।
ਹੋਰ ਖੁਰਾਕ ਚ ਹੋਰ ਕੁਛ ਨਹੀਂ? ਫ੍ਰੀ ਚ ਹੀ ਤਿਆਰ ਹੁੰਦੀਆਂ ਨੇ ਇਹ ਲਾਲਾ?
ਹਾਂ, ਇਹਨਾਂ ਨੂੰ ਤਾਂ ਬਾਹਰ ਹੀ ਤਿਆਰ ਕਰਦੇ ਆਪਾਂ ਸ਼ੌਂਕ ਨਾਲ ਚਾਰ ਕੇ।
ਅੱਛਾ, ਵੀ ਜਿਹੜਾ 50,000 ਵੱਟਾਂਗੇ ਆਪਾਂ ਉਹ ਫ੍ਰੀ ਦਾ ਹੈ।
ਹਾਂ, ਉਹ ਬਸ ਸ਼ੌਂਕ ਨਾਲ ਚਾਰ ਕੇ ਬਾਹਰ ਆਰਾਮ ਨਾਲ ਦਿੰਦੀਆਂ 50,000।
ਹਾਂ, ਆ ਆਪਣੀ
ਐ ਨਹੀਂ ਹੈਗਾ ਵੀ ਸਾਰੀਆਂ ਭੇਡਾਂ ਨੂੰ ਮੱਕੀ ਕਣਕ ਪਾਓ ਵੀ ਤਾਂ ਦੇਣਗੀਆਂ ਬੱਚੇ, ਨਾ, ਬਾਹਰ ਆਪਣੀ ਚਰਾਈ ਸਹੀ ਹੋਊਗੀ।
ਨਾ। ਹਾਂ, ਹੁਣ ਜਿਵੇਂ ਆਹ ਹੈਗਾ ਭੇਡੂ ਹਨਾ, ਤੁਸੀਂ ਕਿਹਾ ਵੀ ਹਜੇ ਦੋ ਦੰਦ ਹੋਇਆ ਬਾਈ, ਫਿਰ ਇਹਨੂੰ ਖੁਰਾਕ ਪਾਈ ਹੈ ਕਿ ਪਾਈ ਨਹੀਂ?
ਹੂੰ ਹੂੰ ਹਾਂ, ਮਤਲਬ ਹਜੇ ਆ ਦੇਖ, ਚੱਕੇ ਨਹੀਂ ਹੁਣ ਵੈਸੇ ਦੋ ਦੰਦ ਚੱਕ, ਦੋ ਦੰਦ ਹੋ ਗਿਆ ਬਸ ਇਹਦੇ।
ਹੋ ਗਿਆ ਨਾ, ਫਿਰ ਇਹਨੂੰ ਅਲੱਗ ਖੁਰਾਕ ਪਾਈ ਹੈ ਕਿ ਬਾਹਰ ਹੀ ਆ?
ਹਾਂ, ਇਹਨੂੰ ਮੈਂ ਅਲੱਗ ਖੁਰਾਕ ਪਾਉਣਾ ਬਈ।
ਇਹਨੂੰ ਪਾਉਂਦੇ ਹੋ, ਇਹ ਰੱਖਣਾਗਾ।
ਹਾਂ, ਮੱਕੀ ਕਣਕ ਇਹ ਬਈ, ਹਾਂ, ਆਪਾਂ ਪੱਕਾ ਰੱਖਣਾ ਘਰੇ ਸ਼ੌਂਕ ਨਾਲ।
ਠੀਕ ਆ, ਵੀ ਆ ਜਿਹੜਾ ਸ਼ੌਂਕ ਨੂੰ ਰੱਖਣਾ ਉਹਨੂੰ ਪਾ ਦਿੰਦੇ ਹੋ, ਨਹੀਂ ਦੀ ਕੋਈ ਲੋੜ ਨਹੀਂ ਇਹਨੂੰ।
ਹਾਂ, ਕੋਈ ਲੋੜ ਨਹੀਂ, ਕੋਈ ਬਾਹ ਨਹੀਂ ਹੈਗਾ ਵੀ ਸਾਰੇ ਪਸ਼ੂ ਨੂੰ ਆਪਾਂ ਸਾਰੀ ਖੁਰਾਕ ਪਾਉਣੀ ਹੈ।
ਠੀਕ ਆ, ਵੀ ਇਹਦਾ ਬਾਹਰ ਚਰ ਕੇ ਬਾਈ ਫ੍ਰੀ ਚ ਤਿਆਰ ਹੁੰਦੀਆਂ ਨੇ ਭੇਡਾਂ।
ਹਾਂ,
ਜਿਹੜੇ ਬੰਦੇ ਭੇਡਾਂ ਨੂੰ ਮਾੜਾ ਕਹਿੰਦੇ ਆ, ਵੀ ਮਾੜੀ ਨਹੀਂ ਹੈਗੀ ਭੇਡ। ਸਾਲ ਦੇ ਵਿੱਚ 50,000 ਨਹੀਂ ਤਾਂ 30-35 ਹਜ਼ਾਰ ਹੀ ਮੰਨ ਕੇ ਚੱਲ ਪੋ ਚਾਹੇ ਦੀ।
ਆਰਾਮ ਨਾਲ ਬਈ। ਹਾਂ, ਜੇ ਆਪਾਂ 50,000 ਵੀ ਨਹੀਂ, 40,000 ਤਾਂ ਆਰਾਮ ਨਾਲ ਮੰਨ ਕੇ ਚੱਲੋ ਬਈ, ਸਾਲ ਦੇ ਵਿੱਚ ਦਿੰਦੀ ਹੈ ਇੱਕ ਭੇਡ।
ਹਾਂ, ਵੀ ਇੰਨਾ ਕਿ ਬਈ ਦੇ ਦਿੰਦੀਆਂ ਨੇ ਭੇਡਾਂ। ਕਹਿੰਦੇ ਇੱਕ ਉਹ ਸਿਆਣੇ ਵੀ ਕਹਿੰਦੇ ਹੁੰਦੇ ਆ ਨਾ ਬਈ, ਇੱਕ ਕਹਾਵਤ ਜੀ ਆ, ਕਹਿੰਦੇ ਜੇ ਕਿਸੇ ਲਵੇ ਕੁਛ ਵੀ ਨਹੀਂ ਤਾਂ ਉਹ ਭੇਡ ਪਾਲ ਲੇ ਹਨਾ।
ਭੇਡ ਪਾਲ ਲਈ, ਸਹੀ ਗੱਲ ਆ ਬਈ।
ਹਾਂ, ਵੀ ਕਾਮਯਾਬ ਹੋ ਜਾਂਦਾ ਬੰਦਾ, ਜਿਹਨੂੰ ਕੋਈ ਨੌਲੇਜ ਵੀ ਨਹੀਂ ਵੀ ਇਹਨਾਂ ਨੂੰ ਕੀ ਪਾਉਣਾ, ਉਹ ਭੇਡ ਰੱਖ ਲੇ, ਕਹਿੰਦੇ ਉਹ ਕਾਮਯਾਬ ਹੋ ਜਾਂਦਾ ਹੈ ਬਈ।
ਬਈ ਆਰਾਮ ਨਾਲ ਕਾਮਯਾਬ ਕਰ ਦੇਣਗੇ।
ਹੂੰ
ਭੇਡ ਰੱਖ ਲਏ, ਭੇਡਾਂ ਰੱਖ ਲਏ 10, ਸਾਲ ਦੇ ਵਿੱਚ 10 ਭੇਡਾਂ ਅਸੀਂ ਲਿਆਉਂਦੇ ਰਹੇ ਅੱਗੇ ਬਈ 2-2 ਲੱਖ ਦੀਆਂ, ਸਾਲ ਦੇ ਵਿੱਚ ਲਾਹ ਕੇ ਕਰਜ਼ਾ ਸਾਰਾ, ਤੇ ਸਾਨੂੰ ਫਰੀ ਦੀਆਂ ਰਹਿ ਜਾਂਦੀਆਂ ਸੀ ਭੇਡਾਂ।
ਹੂੰ। ਹਾਂ ਹਾਂ। ਅੱਛਾ, ਤੇ ਬਈ
ਐਂ ਅਸੀਂ ਭੇਡਾਂ ਤਿਆਰ ਕੀਤੀਆਂ ਕੱਲੀਆਂ ਚੋ, ਐ ਨਹੀਂ ਹੈਗਾ ਇਹਨਾਂ ਦੇ ਵਿੱਚੋਂ 100 ਭੇਡ ਵੇਚਤੀ ਹੋਊ ਅਸੀਂ।
ਹੂੰ। ਅੱਛਾ।
100 ਦੇ ਵਿੱਚੋਂ ਕੱਲੀ ਕੱਲੀ ਚੁੱਕ ਚੁੱਕ ਕੇ ਰੱਖੀ ਆ ਭੇਡ ਕਜਲੀ ਟਕਾ ਕੇ।
ਹੂੰ ਹੂੰ।
ਕੋਈ ਪਸ਼ੂ ਇਹਨਾਂ ਦੇ ਵਿੱਚ ਹੁਣ ਮਾੜਾ ਨਹੀਂ, ਚੰਗੀਆਂ ਚੰਗੀਆਂ ਰੱਖੀਆਂ ਕੱਢ ਕੇ ਪੂਰੀਆਂ ਟੌਪ ਦੀਆਂ।
ਆਇਆ ਦਿਖਾਈ ਬਈ, ਜਿਵੇਂ ਆਹ ਸਿੰਗ ਨੇ ਬਈ ਆਹ ਭੇਡ ਦੇ।
ਇਹ ਬਈ ਭੇਡੂ ਆ।
ਭੇਡੂ ਭੇਡੂ ਆ ਨਾ, ਇਹਦੇ ਸਿੰਗ ਕਿਵੇਂ ਆ ਗਏ?
ਹਾਂ, ਇਹ ਵੀ ਇਸ ਵਿੱਚ ਕੋਈ ਹੁੰਦਾ ਸੂਏ ਤੇ ਸੂ ਜਾਂਦਾ ਪਸ਼ੂ।
ਅੱਛਾ, ਪਿਛੋਕੜ ਸਿੰਗਾਂ ਵਾਲੇ ਵੀ ਆਉਂਦੇ ਆ।
ਹਾਂ, ਪਿਛੋਕੜ ਇਹ ਸਿੰਗਾਂ ਵਾਲੇ ਹੁੰਦੇ ਆ।
ਤੇ ਬਈ ਜਿਵੇਂ ਆਪਾਂ ਭੇਡ ਲੈਣੀ ਹੋਵੇ ਹਨਾ ਕਿਸੇ ਨੇ, ਵੀ ਗੱਭਣ ਲੈਣੀ ਹੋਵੇ ਜਾਂ ਊਂ ਲੈਣੀ ਹੋਵੇ, ਸੂਈ ਹੋਈ ਲੈਣੀ, ਕਿੰਨੇ ਕੁ ਰੁਪਈਆਂ ਦੀ ਮਿਲ ਜਾਂਦੀ ਆ?
ਹਾਂ, ਆਪਣੇ ਕੋਲੇ ਚਾਰ ਆ ਸਿੰਗਾਂ ਵਾਲੇ। ਹੂੰ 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 ਬਈ ਆਪਾਂ ਤਾਂ ਆਪਦੇ ਹਿਸਾਬ ਨਾਲ ਕਹਿਣਾ ਵੀ 25,000 ਤੋਂ ਘੱਟ ਤਾਂ ਮੈਂ ਦਿੰਦਾ ਹੀ ਨਹੀਂ ਭੇਡ ਰੱਖਣ ਵਾਸਤੇ ਕਿਸੇ। ਹਾਂ, ਕਿਉਂ ਭੇਡਾਂ ਆਪਣੇ ਚੁਣ ਚੁਣ ਕੇ ਰੱਖੀਆਂ ਵਾਂ ਭੇਡਾਂ।
ਅੱਛਾ, ਵੀ 25,000 ਰੁਪਈਏ ਦੀ ਕਾਜਲੀ ਭੇਡ ਆ ਜਾਂਦੀ ਆ। ਅੱਛਾ, ਵਿੱਚ ਬਈ ਗਾਂ ਵੀ ਲਈ ਫਿਰਦੇ ਹੋ ਇੱਕ।
ਗਾਂ ਬਈ ਮੇਰੀ ਨਿੱਕੀ ਨਾ ਕਿਸੇ ਦੀ ਮੱਕੀ 'ਚ ਖੜੀ ਸੀ ਬਾਹਰ, ਤੇ ਅਸੀਂ ਮਾਲ ਲਈ ਜਾਂਦੇ ਸੀ ਮੈਂ ਤੇ ਮੇਰਾ ਡੈਡੀ।
ਹੂੰ। ਅੱਛਾ। ਹੂੰ।
ਉੱਥੇ ਨਾ ਜ਼ਿਮੀਦਾਰ ਕਹਿੰਦਾ ਯਾਰ, ਕਹਿੰਦਾ ਤੁਸੀਂ ਲੈ ਜਾਓ। ਅਸੀਂ ਆਖਿਆ ਯਾਰ ਕੀ ਪਤਾ ਬਾਗੜਿਆਂ ਦੇ ਹੋਵੇ ਹਨਾ, ਮਗਰ ਆ ਜਾਣ।
ਹਾਂ।
ਉਹ ਕਹਿੰਦਾ ਨਹੀਂ, ਕਹਿੰਦਾ ਇਹ ਤਾਂ ਬਈ ਇੱਥੇ ਰਹਿ ਗਈ ਮੱਕੀ 'ਚ। ਨਿੱਕੀ ਜੀ ਸੀਗੀ ਇਹ, ਦੁੱਧ ਚੁੰਘਦੀ ਹੋਣੀ ਆ ਉਦੋਂ ਇਹ।
ਅੱਛਾ, ਠੀਕ ਹੈ। ਹੂੰ ਹੂੰ।
ਇਹ ਅਸੀਂ ਨਾਲ ਰਲਾ ਲਿਆਂਦੀ, ਬਸ ਉਦੋਂ ਦੀ ਇਹ ਨਾਲ ਹੀ ਚਰਦੀ ਆ ਮਾਲ ਦੇ।
ਦੁੱਧ ਦੱਧ ਦਿੰਦੀ ਆ ਇਹ?
ਪੰਜਵੇਂ ਸੂਏ ਆ ਬਾਈ, ਹੁਣ ਗੱਭਣ, ਹੁਣ ਪੰਜਵੇਂ ਸੂਏ ਇਹ।
ਹਾਂ, ਗੱਭਣਾ। ਠੀਕ ਹੈ।
ਹਾਂ, ਸਾਹੀਵਾਲ ਗਾਂ।
ਤੇ ਬਈ ਆ ਕਾਜਲੀ ਭੇਡ ਦੀ ਅਸਲ ਨਿਸ਼ਾਨੀ ਕੀ ਹੁੰਦੀ ਆ, ਵੀ ਜਿਵੇਂ ਆਪਾਂ ਪਿਓਰ ਚ ਦੇਖਣੀ ਹੋਵੇ ਵੀ ਇਹ ਕਾਜਲੀ ਆ?
ਕਜਲੀ ਭੇਡ ਦੀ ਨਿਸ਼ਾਨੀ ਤੇ ਇਹੀ ਆ ਬਈ,
ਆ ਫੜ ਕੇ ਦਿਖਾ ਬਈ ਭੇਡ, ਵੀ ਕੀ ਕੀ ਨਿਸ਼ਾਨੀਆਂ ਹੁੰਦੀਆਂ ਨੇ ਭੇਡ ਦੀਆਂ ਕਾਜਲੀ ਦੀਆਂ। ਆਪਾਂ ਬਾਈ ਤੋਂ ਨਿਸ਼ਾਨੀਆਂ ਪੁੱਛਦੇ ਆ ਹੁਣ ਭੇਡ ਦੀਆਂ, ਤੇ ਬਾਕੀ ਤੁਹਾਨੂੰ ਕਮਾਈ ਦੱਸਦੀ ਵੀ ਭੇਡ ਚੋਂ ਕਿੰਨੀ ਆ।
ਦਿਖਾ ਦਿੰਦੇ ਬਾਈ।
ਤੇ ਹੁਣ ਬੱਕਰੀਆਂ ਵਾਲੀ ਗੱਲ ਵੀ ਕਰਾਂਗੇ, ਬਾਈ ਦੀਆਂ ਬੱਕਰੀਆਂ ਵੀ ਦਿਖਾਉਂਦੇ ਆ।
ਅਸਲ ਮੈਂ ਤਾਂ ਭੇਡ ਦਾ ਸਾਰਿਆਂ ਨਾਲੋਂ ਵੱਧ ਇੱਕ ਤਾਂ ਪੂਛੜ ਬਾਈ, ਮੂੰਹ ਮੱਥਾ ਕਾਲਾ ਹੋਊਗਾ ਭੇਡ ਦਾ, ਠੀਕ ਹੈ।
ਹੂੰ। ਕਿਹੜੀ ਫੜੇਗਾ ਭੇਡ?
ਭੇਡ ਤਾਂ ਕੋਈ ਮਰਜ਼ੀ ਫੜ ਲਓ।
ਆਹ ਫੜ ਲੈ ਚਾਹੀਦੀ।
ਆਹ ਫੜ ਲਾ ਦੇ।
ਇੱਕ ਤਾਂ ਛੇਤੀ ਇਹ ਡਾਹ ਨਹੀਂ ਦਿੰਦੀਆਂ। ਹਾਂ ਹਾਂ,
ਨਿਸ਼ਾਨੀ ਇਹੀ ਆ ਵੀ ਡਾਹ ਨਹੀਂ ਦਿੰਦੀਆਂ। ਆਹ ਫੜ।
ਆਹ ਦੇਖ ਲੈ ਬਈ, ਇੱਕੇ ਮੂੰਹ ਦੀਆਂ ਰੱਖੀਆਂ ਹੋਈਆਂ, ਇਸੇ ਜੋੜ ਦੀਆਂ ਭੇਡਾਂ ਆਪਣੇ ਕੋਲ, ਆਹੀ ਮੂੰਹ ਦੀਆਂ ਕਜਲੀਆਂ।
ਅੱਛਾ, ਐਵੇਂ ਨਾ ਹੈ ਮੂੰਹ ਐ ਹੋਊ ਇਹਨਾਂ ਦਾ।
ਹਾਂ ਹਾਂ,
ਤੇ ਬਾਈ ਉਹ ਨਿਸ਼ਾਨੀ ਕੀ ਹੈ ਇਹਨਾਂ ਦੀ, ਜਿਵੇਂ ਜਾਮਣਾਪੁਰੀ ਜੇ ਕਿਸੇ ਨੇ ਲੈਣੀ ਹੋਵੇ ਹਨਾ ਭੇਡ
ਜਮਨਾਪੁਰ ਇਹ ਐ ਨਹੀਂ ਹੈਗਾ ਵੀ ਕੱਲੀ ਨਿਸ਼ਾਨੀ ਕਜਲੀਆਂ ਭੇਡ ਦੀਆਂ ਨਿਸ਼ਾਨੀਆਂ ਤਾਂ ਬਈ ਇਹੀ ਹੈ, ਕਾਲਾ ਮੂੰਹ ਆ, ਪੂਛੜ ਲੰਮਾ ਗਾ, ਕੱਦ ਕਾਠ ਹੁੰਦਾ ਵਿੱਚ।
ਆ, ਜਾਮਣਾਪੁਰੀ ਸੱਚ ਕਾਜਲੀ ਭੇਡ ਲੈਣੀ ਹੋਵੇ ਕਿਸੇ ਨੇ। ਅੱਛਾ, ਕੱਦ ਕਾਠ ਹੁੰਦਾ ਹੈ।
ਅਸੀਂ ਕੱਦ ਕਾਠ ਵਾਲੀਆਂ ਹੀ ਰੱਖੀਆਂ ਹੁਣ ਭੇਡਾਂ ਸੀ।
ਹੂੰ।
ਹਾਂ, ਇਹ ਛੇਤੀ ਫੜਾ ਨਹੀਂ ਖਾਂਦੀਆਂ।
ਐ ਫੜਦੀਆਂ ਨਹੀਂ ਜਾਂਦੀਆਂ ਨਾ। ਫਿਰ ਇਹਦੀ ਮੋਨੀ ਕਦੋਂ ਪਾਵੋਗੇ ਬਾਈ?
ਮੋਨੀ ਬਾਈ ਹੁਣ ਭਾਦੋ ਚ, ਹਾਂ ਮੂਰੇ ਭਾਦੋ ਚ ਮੁੰਨੀ ਜਾਊਗੀ।
ਭਾਦੋਂ ਚ। ਇਹ ਗਰਮੀ ਤਾਂ ਨਹੀਂ ਮੰਨੀ ਬਾਈ ਇਹਨਾਂ ਨੇ, ਜਿਵੇਂ ਹੁਣ ਲੰਘ ਕੇ ਗਈ ਆ ਹੁਮਸ ਜਿਹੀ ਵਾਲੀ ਗਰਮੀ।
ਗਰਮੀ ਇਹਨਾਂ ਨੂੰ ਬਈ ਐ ਨਹੀਂ ਲੱਗਦੀ, ਜਿਹੜਾ ਇਹ ਨਾ ਮੁੜਕਾ ਚੱਕਦੇ ਆ, ਇਹਨਾਂ ਦੇ ਅੰਦਰ ਮੁੜਕਾ ਹੁੰਦਾ।
ਹੂੰ। ਅੱਛਾ।
ਇਹਨਾਂ ਨੂੰ ਜਦੋਂ ਇੱਥੇ ਮੁੜਕਾ ਹੋਵੇ ਨਾ, ਇਹਨਾਂ ਨੂੰ ਹਵਾ ਲੱਗਦੀ ਹੈ, ਹਵਾ ਲੱਗ ਕੇ ਫਿਰ ਠੰਡਾ ਰਹਿੰਦਾ ਪਿੰਡ।
ਹੂੰ।
ਹਾਂ, ਜਦੋਂ ਇਹਨਾਂ ਤੇ ਮੀਂਹ ਪੈ ਜਾਂਦਾ, ਇਹਨਾਂ ਦੇ ਉੱਤੇ ਨਾ ਮਿੱਟੀ, ਜਿਹੜਾ ਉੱਪਰਲਾ ਮਿੱਟ ਹੈ ਉਹ ਥੱਲੇ ਵਗ ਜਾਂਦਾ, ਉਹ ਜੰਮ ਜਾਂਦਾ।
ਅੱਛਾ, ਉੱਨ ਨਾਲ ਠੰਡੇ ਰਹਿੰਦੀਆਂ ਨੇ। ਹੂੰ। ਹਾਂ, ਉਹ ਜੰਮ ਜਾਂਦਾ।
ਜੰਮਣ ਕਰਕੇ ਫਿਰ ਇਹ ਗਰਮੀ ਮੰਨਦੀਆਂ, ਫਿਰ ਇਹ ਨਮਾਉਣੀਆਂ ਪੈਂਦੀਆਂ।
ਫੇਰ ਨਮਾਉਣੀਆਂ ਪੈਂਦੀਆਂ ਨੇ।
ਹਾਂ, ਮੈਂ ਤਾਂ ਨਵਾ ਦਿੰਦਾ ਬਈ, ਵਿੱਚ ਕਹਿੰਦੇ ਨਮਾਉਂਦੇ ਨਹੀਂ, ਮੈਂ ਤਾਂ ਨਵਾ ਨਮੂ ਦਿੰਦਾ, ਕਿਉਂ ਇਹ ਵੀ ਆਪਣੇ ਵਰਗੇ ਆ।
ਹਾਂ,
ਗਰਮੀ ਤਾਂ ਇਹਨਾਂ ਨੂੰ ਲੱਗਦੀ ਹੈ ਜਦੋਂ ਪਿੰਡੇ ਤੇ ਮਿੱਟੀ ਮੁੱਟੀ ਜੰਮ ਜਾਂਦੀ ਹੈ।
ਠੀਕ ਹੈ, ਗਰਮੀ ਤਾਂ ਲੱਗਦੀ ਆ। ਲੈ ਬਈ ਹੁਣ ਬੱਕਰੀਆਂ ਚੋਂ ਵੀ ਤੂੰ ਤਾਂ ਕਿਹਾ ਵੀ ਮੈਨੂੰ ਤਾਂ ਦੋਨੇ ਵਧੀਆ ਲੱਗਦੀਆਂ ਨੇ ਹਨਾ, ਵੀ ਭੇਡਾਂ ਵੀ ਬੱਕਰੀਆਂ ਵੀ।
ਹੂੰ ਹੂੰ
ਫਿਰ ਬੱਕਰੀਆਂ ਚੋਂ ਕਿਵੇਂ ਕਮਾਈ, ਬੱਚੇ ਵੇਚ ਕੇ ਤੇ ਦੁੱਧ ਵੇਚ ਕੇ ਲੈਂਦੇ ਹੋ?
ਬੱਕਰੀਆਂ ਦਾ ਹੁਣ ਬਈ ਮੈਂ ਘੱਟੋ ਘੱਟ 11-12 ਲੀਟਰ ਦਾ ਦੁੱਧ ਪਾ ਦੇਣਾ, ਇੱਧਰ ਦੀ ਆਇਓ ਬਈ, ਠੀਕ ਹੈ।
ਹਾਂ ਹਾਂ ਹਾਂ। ਹੂੰ।
ਤੇ 15-16 ਹਜ਼ਾਰ ਤਾਂ ਮਹੀਨੇ ਦਾ ਬੱਕਰੀਆਂ ਦੁੱਧ ਦੇ ਹੀ ਦੇਈ ਜਾਂਦੀਆਂ।
ਅੱਛਾ।
ਹੁਣ ਆਹ ਬੱਕਰੀਆਂ ਬਈ, ਇਹ ਮੈਂ 50-50 ਹਜ਼ਾਰ ਨੂੰ ਫੜ ਕੇ ਲੈ ਆਇਆ।
ਹੂੰ। ਆ ਲਿਆਈ ਬਈ ਫੜ ਕੇ, ਇੱਥੇ ਗਿੱਲਾ ਜਿਹਾ ਥਾਂ ਹੈ ਨਾ।
ਹਾਂ, ਉਹ ਉਧਰ ਲੈ ਆਉਣੇ। ਚਾਚਾ ਮੋੜਾ ਮਾਰ ਦਿੰਦਾ ਮਾੜਾ ਜਿਹਾ। ਮੈਂ ਅਸੀਂ ਸਾਡੇ ਕੋਲੇ ਤਾਂ ਹੁੰਦੀਆਂ ਤਾਂ ਪਹਿਲਾਂ ਬਾਈ ਬੱਕਰੀਆਂ ਹੀ ਸੀ,
ਹੂੰ।
ਤੇ ਬਾਅਦ ਦੇ ਵਿੱਚ ਜਦੋਂ ਸਾਡੇ ਕੋਲ ਫਿਰ ਬਿਮਾਰੀ ਜੀ ਪੈ ਗਈ,
ਆ ਫੜ ਲੈ ਨਾਗਰੀ ਜੀ।
ਠੀਕ ਹੈ। ਆਹ ਬੱਕਰੀਆਂ ਦੇਖ ਲਓ ਤੁਸੀਂ ਆਪ ਹੀ, ਠੀਕ ਹੈ।
ਹੂੰ। ਆ ਬੱਕਰੇ ਰੱਖੇ ਹੋਏ ਹੈ ਨਾਗਰੇ ਕਲਰ ਹੈ ਬਈ।
ਹਾਂ, ਆਹ ਦੇਖ ਲਓ, ਕਿਸੇ ਪਾਸੋਂ ਕੋਈ ਹੱਥ ਨਹੀਂ ਧਰਾਉਂਦੀ ਬੱਕਰੀ, ਠੀਕ ਹੈ।
ਹੂੰ, ਬੱਕਰੀਆਂ ਚੰਗੀਆਂ ਨੇ ਬਈ।
ਆਹ ਆਪਣੇ ਕੋਲ ਡੱਬੀ ਆ, ਇਹਦੇ ਮਗਰ ਦੋ ਪੱਠਾਂ ਨੇ, ਜਮਾ ਪਿਓਰ ਕਾਪੀ ਬੀਟਲ।
ਅੱਛਾ। ਹੂੰ।
ਹਾਂ
ਇਹ ਰੱਖੀਆਂ ਹੋਈਆਂ ਨੇ ਮਾਲ ਦੇ ਵਿੱਚ ਹੈ ਬਾਈ।
ਹਾਂ,
ਫਿਰ ਐਂ ਇਹਨਾਂ ਨੂੰ ਦਿੱਕਤ ਤਾਂ ਨਹੀਂ ਆਉਂਦੀ ਜਿਵੇਂ ਭੇਡਾਂ 'ਚ ਬੱਕਰੀਆਂ ਰੱਖੀਆਂ ਨੇ?
ਇਹ ਬਈ ਇਹ ਗਿੱਝ ਗਈਆਂ ਹੁਣ, ਪਹਿਲਾਂ ਤਾਂ ਕਰਦੀਆਂ ਸੀਗੀਆਂ, ਹੁਣ ਲਿਆਂਦੀਆਂ, ਹੁਣ ਇਹਨਾਂ ਨੂੰ ਘਰੇ ਵੀ ਖੁਰਾਕ ਪਾਈ ਦੀ ਆ।
ਗਿੱਝ ਗਈਆਂ। ਹੂੰ। ਅੱਛਾ।
ਹਾਂ
ਤੇ ਜਿਵੇਂ ਬਾਈ ਹਨਾ ਇਹਨਾਂ ਦਾ 15-16 ਹਜ਼ਾਰ ਦਾ ਤੂੰ ਕਿਹਾ ਵੀ ਮਹੀਨੇ ਦਾ ਦੁੱਧ ਪੈ ਜਾਂਦਾ, ਫਿਰ ਇਹਨਾਂ ਦੇ ਬੱਚੇ ਕਿੰਨੇ ਕਿੰਨੇ ਕੁ ਦੇ ਵਿਕ ਜਾਂਦੇ ਆ?
ਹਾਂ, ਬੱਚੇ ਬਈ ਰੱਖਣ ਵਾਲੇ ਤਾਂ ਆਪਾਂ ਘੱਟੋ ਘੱਟ 10-15 ਹਜ਼ਾਰ ਤੋਂ ਘੱਟ ਦਿੰਦੇ ਹੀ ਨਹੀਂ।
ਠੀਕ ਹੈ।
ਹਾਂ, ਉਹ ਜਿਹੜਾ ਕੋਈ ਹੁਣ ਪਸ਼ੂ ਵਜਨ ਦੇ ਹਿਸਾਬ ਨਾਲ ਬੱਕਰੇ ਬੱਕਰੇ ਵੇਚ ਦਿੰਦੇ ਆ, ਉਹ ਆਪਾਂ ਪਾਲ ਕੇ ਵੇਚਦੇ ਹਾਂ 20-20 25-25 ਹਜ਼ਾਰ ਦੇ।
ਹੂੰ। ਤੇ ਸੂਆ ਸਾਲ ਚ ਇੱਕ ਲੈਂਦੇ ਹੋ ਕਿ ਦੋ ਬੱਕਰੀਆਂ ਤੋਂ?
ਸੂਏ ਬਈ ਦੋ ਹੀ ਲੈਂਦੇ ਅਸੀਂ।
ਦੋ ਲੈਂਦੇ ਹੋ।
ਹਾਂ, ਸੂਏ ਦੋ ਲੈਣ 'ਚ ਹੀ ਫਾਇਦਾ।
ਹੂੰ। ਠੀਕ ਹੈ।
ਹੁਣ ਜੇ ਆਪਾਂ ਸੂਏ ਨਾਲ ਦੀ ਨਾਲ ਸੂਪ ਹੀ ਨਾਲ ਦੀ ਨਾਲ ਫੇਰ ਘਿਰ ਗਈ, ਫਿਰ ਬੱਕਰੀ 'ਚ ਵਿੱਤ ਨਹੀਂ ਰਹਿੰਦਾ।
ਅੱਛਾ।
ਹਾਂ, ਫਿਰ ਬੱਕਰੀ ਹਾਰ ਜਾਂਦੀ ਹੈ। ਖੁਰਾਕ ਪਾਉਣੇ ਆਪਾਂ ਜ਼ਰੂਰ, ਹੁਣ ਵੀ ਪਾਉਣੇ ਆ, ਪਰ ਸੂਏ ਦੋ ਹੀ ਲਵੇ ਬੰਦਾ, ਪਰ ਦਿੰਦੀ ਵੀ ਦੋ ਹੀ ਆ।
ਹੂੰ। ਠੀਕ ਹੈ। ਆ ਭੇਡੂਆ ਹੈ ਆ
ਆਹ 17, ਇਹ ਆਪਣਾ 17 ਬਕਾਊ ਆ।
ਬਕਿਆਊ ਇਹ ਰੱਖਿਆ, ਲਿਆਈ ਉਰੇ ਫੜ ਕੇ ਨਾ।
ਹਾਂ,
ਇਹ ਤੋਂ ਬਰੀਡਿੰਗ ਲੈਤੀ ਇਹ ਤੋਂ?
ਹਾਂ ਬਈ, ਇਹ ਸੀ ਆਪਣਾ ਕਜਲਾ।
ਅੱਛਾ। ਹੁਣ ਛੋਟੀਆਂ ਲੈ ਲੀਆਂ ਹੈਗੀਆਂ ਕਹੇ ਨਹੀਂ?
ਹਾਂ, ਇਹ ਹੱਤਰਾ ਹੈਗੀਆਂ ਬਈ, ਹੱਤਰੀਆਂ ਦਿਖਾ ਦੂੰ ਇਹਦੀਆਂ ਹੱਤਰੀਆਂ ਮੈਂ।
ਅੱਛਾ।
ਵਧੀਆ ਚੰਗੀਆਂ ਹੱਤਰੀਆਂ, ਅੱਠ ਦੰਦ ਆ।
ਅੱਠ ਦੰਦ ਹੋ ਗਿਆ ਇਹ?
ਹਾਂ।
ਹੂੰ, ਠੀਕ ਹੈ।
ਇਹ ਬਕਾਊ ਆ ਹੱਤਰਾ ਵੱਡਾ।
ਇਹ ਬਾਈ ਜੇ ਕਿਸੇ ਨੇ ਲੈਣਾ ਹੋਇਆ ਤਾਂ ਕਰ ਲਿਓ ਬਾਈ ਨੂੰ।
ਹਾਂ, ਦੇਖ ਲਓ ਬਈ, ਝੋਲੀ ਝੋਲੀ ਪੂਰੀ ਆ ਹੱਤਰੇ ਦੀ।
ਹੂੰ।
ਇਹਦੀਆਂ ਲੇਲੀਆਂ ਆ ਫਿਰਦੀਆਂ ਜਿਵੇਂ, ਆਹ ਦੇਖੋ, ਪੂਛੜ ਪਾਛੜ ਇਹਨਾਂ ਦੇ ਪੂਰੇ ਥੱਲੇ ਲਾ ਦੇ ਹੱਤਰੀਆਂ।
ਥੱਲੇ ਲਾ ਦੇਣਾ ਬਾਈ, ਫਿਰ ਇਹ ਖਰਾਬ ਨਹੀਂ ਹੁੰਦੇ ਯਾਰ ਥੱਲੇ ਲੱਗ?
ਹਾਂ, ਇਹ ਬਈ ਹੁਣ ਕਿ ਹੁਣ ਲੱਗਣ ਲੱਗੇ ਸੀ ਇਹ, ਜਿਵੇਂ ਜਿਵੇਂ ਵਧਣਗੀਆਂ ਇਹ ਹੋਰ ਲਾਉਣਗੀਆਂ।
ਹੂੰ।
ਇਹ ਹੁਣ ਵੱਢ ਕੇ ਇਹਨੂੰ ਡਾਕਟਰ ਤੋਂ ਵਢਾਵਾਂਗੇ, ਕਿਉਂ ਵਿਚਾਰਿਆਂ ਨੂੰ ਤਕਲੀਫ ਆਉਂਦੀ ਥੱਲੇ ਘਸਦੀਆਂ।
ਅੱਛਾ। ਅੱਛਾ, ਥੱਲੇ ਘਸੀ ਜਾਂਦੇ ਨੇ ਨਾ।
ਹਾਂ, ਆਹ ਸੱਤਰ ਆ ਵੀ ਇਸੇ ਦੀ ਹੈ।
ਜਿਹੜੀ ਆ ਹੁੰਦੀ ਆ।
ਹਾਂ,
ਠੀਕ ਹੈ। ਕਾਜਲੀਆਂ ਭੇਡਾਂ ਪਹਿਲਾਂ ਤਾਂ ਬਾਈ ਭੇਡਾਂ ਬਹੁਤ ਸੀ ਨਾ ਪੰਜਾਬ ਦੇ ਵਿੱਚ ਆਪਣੇ, ਕੱਲੀਆਂ ਭੇਡਾਂ ਹੀ ਹੁੰਦੀਆਂ ਸੀ ਨਾ।
ਆਪਾਂ ਇਹ ਪਹਿਲਾਂ ਬਾਈ ਹੁੰਦੀਆਂ ਹੀ ਭੇਡਾਂ ਸੀਗੀਆਂ ਚੱਲ। ਹਾਂ, ਹੁਣ ਆ ਜਮਨਾਪੁਰੀ ਚੱਲ ਪਈਆਂ, ਇੱਕ ਆ ਹੋਰ ਚੱਲ ਪਈ, ਕਹਿੰਦੇ ਬੱਕਰੀਆਂ ਜਿੱਡੇ ਜਿੱਡੇ ਥਣ ਨੇ ਭੇਡਾਂ ਦੇ।
ਕਿਹੜੀ ਚੱਲੀ ਆ ਉਹ ਨਸਲ?
ਇਹ ਪਤਾ ਨਹੀਂ ਇੱਧਰਲੀ ਆਪਣੀ ਹੋਰ ਹੀ ਨਾ ਯਾਰ ਦੱਸਦਾ ਸੀ ਮੈਨੂੰ ਹੈ। ਹਾਂ, ਪਰ ਦੇਖੀ ਨਹੀਂ ਹੈਗੀ, ਆਪਾਂ ਦੱਸਦੇ ਐ, ਕਹਿੰਦੇ ਵੀ ਚੱਲ ਪਈਆਂ, ਵੀ ਦੁੱਧ ਦਿੰਦੀਆਂ ਉਹ।
ਅੱਛਾ, ਵੀ ਦੁੱਧ ਦਿੰਦੀਆਂ ਨੇ ਉਹ। ਇਹਨਾਂ ਦਾ ਦੁੱਧ ਤਾਂ ਨਹੀਂ ਚੋਇਆ ਕਿਤੇ?
ਇਹਨਾਂ ਦਾ ਤਾਂ ਬਈ ਆਪਾਂ ਚੋਣੇ ਲੇਲੇ ਲੂਲੇ ਵੇਚ ਦਿੰਦੇ ਆ, ਉਦੋਂ ਚੋ ਲੈਂਦੇ ਆ, ਕਿਉਂ ਔਖੀਆਂ ਹੁੰਦੀਆਂ ਨੇ।
ਉਦੋਂ ਚੋਇਆ। ਠੀਕ ਹੈ। ਤੇ ਬਾਕੀ ਬਾਈ ਦੀਆਂ ਬੱਕਰੀਆਂ ਸੀ, ਇਹ ਸੀ ਕਮਾਈ ਤੁਹਾਨੂੰ ਦੱਸਤੀ ਵੀ ਭੇਡ ਚੋਂ ਕਿੰਨੀ ਹੁੰਦੀ ਆ ਤੇ ਬੱਕਰੀ ਚੋਂ ਕਮਾਈ ਕੁਛ ਦੁੱਧ ਤੋਂ ਆ ਜਾਂਦੀ ਆ, ਕੁਛ ਉਹਦੇ ਬੱਚੇ ਵਿਕ ਗਏ, ਬਰਾਬਰ ਹੀ ਆ ਕਮਾਈ ਹੈ ਨਾ ਬਾਈ।
ਬਰਾਬਰ ਹੀ ਹੈ ਬਈ ਸੰਭਾਈ ਦੇ ਤੌਰ ਤੇ ਬੱਕਰੀ ਦਾ।
ਬਾਕੀ ਬੱਕਰੀ ਦਾ ਖਰਚ ਜ਼ਿਆਦੇ ਆ, ਭੇਡ ਦਾ ਘੱਟ ਹੈ।
ਭੇਡ ਦਾ ਤਾਂ ਖਰਚ ਬੱਕਰੀ ਦੇ ਭੇਡ ਦਾ ਹਜੇ ਘੱਟ ਆ ਬਈ, ਬੱਕਰੀ ਥੋੜਾ ਜ਼ਿਆਦਾ ਕਰ ਦਿੰਦੀ। ਬੱਕਰੀ ਬਈ ਖੁਰਾਕ ਤੇ ਹੀ ਪਾਲਦੇ ਆ ਚੱਲਦਾ।
ਬੱਕਰੀ ਖਾ ਜਾਂਦੀ ਆ। ਹੂੰ, ਜੇ ਖੁਰਾਕ ਆ ਤਾਂ ਬੱਕਰੀ ਪਲ ਜੂ ਹੈ।
ਹਾਂ, ਹੈਗੀ ਆ, ਕਿਉਂ ਫਿਰ ਬੱਚੇ ਲੈਨੇ ਆ, ਕੱਲਾ ਬਾਹਰ ਚਰ ਕੇ ਨਹੀਂ ਬੱਕਰੀ ਕਾਮਯਾਬ ਹੁੰਦੀ।
ਠੀਕ ਹੈ।
ਹੂੰ।
ਐ ਵੀ ਬਾਈ ਦੀਆਂ ਬੱਕਰੀਆਂ ਨੇ। ਤੇ ਆਹ ਤੇਰਾ ਮੋਹ ਬੜਾ ਕਰਦਾ ਨਾ, ਕਿਉਂ ਖੁਰਾਕ ਪਾਉਣਾ ਨਾ ਇਕੱਲੇ ਨੂੰ ਤਾਂ ਕਰਦਾ।
ਇਹ ਮੋਹ ਕਰਦਾ ਬਈ, ਸ਼ੌਂਕ ਨਾਲ ਪਾਲਿਆ ਘਰੇ। ਹਾਂ ਹਾਂ।
ਲਾਸਟ ਦੇ ਵਿੱਚ ਬਾਈ ਜਿਹੜੇ ਨਵੇਂ ਬੰਦੇ ਆ ਰਹੇ ਨੇ ਕਿੱਤੇ 'ਚ ਨਾ, ਭੇਡਾਂ ਵਾਲੇ ਜਾਂ ਬੱਕਰੀਆਂ ਵਾਲੇ, ਵੀ ਕਿਵੇਂ ਕਿਵੇਂ ਕੰਮ ਸ਼ੁਰੂ ਕਰਨ, ਕੋਈ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ?
ਹੂੰ ਹੂੰ। ਹੁਣ ਦੇਖ ਬਈ, ਆਪਣੇ ਦਾ ਹੈਗਾ ਸੀ ਪੁਰਾਣਾ, ਮੇਰੇ ਡੈਡੀ ਚਾਰਦਾ ਸੀਗਾ, ਆਪਾਂ ਨੂੰ ਤਾਂ ਚੱਲ ਹੌਲੀ ਹੌਲੀ ਹੁਣ ਜਿਵੇਂ ਕਰਦੇ ਸੀ ਆਪਾਂ ਤੇ ਆਪਾਂ ਨਾਲ ਨਾਲ ਸਿੱਖ ਗਏ ਹਨਾ, ਆਪਾਂ ਨੂੰ ਤਾਂ ਪਤਾ ਹੀ ਹੈ ਸਾਰਾ ਕੁਝ।
ਹੂੰ। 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 ਹਾਂ।
ਹੁਣ ਜਿਹੜੇ ਬੰਦੇ ਨਵਾਂ ਕੰਮ ਕਰਦੇ ਆ, ਉਹ ਇੱਕ ਦੋ ਬੱਕਰੀਆਂ ਲੈ ਕੇ ਪਹਿਲਾਂ ਦੇਖਣ ਵੀ ਕਾਮਯਾਬ ਹੁੰਦੀ ਆ, ਨਫਾ ਦਿੰਦੀਆਂ।
ਹੂੰ। ਅੱਛਾ। ਹਾਂ। ਹਾਂ।
ਹੁਣ ਐਵੇਂ ਆਪਾਂ ਪਹਿਲਾਂ ਹੀ 10-20 ਬੱਕਰੀਆਂ ਲੈ ਲਈਏ, ਉਹ ਨਫਾ ਨਾ ਦੇਣ, ਮੁੜ ਕੇ ਅਗਲਾ ਕਹਿੰਦਾ ਯਾਰ ਇਹ ਤਾਂ ਕੋਈ ਘਾਟੇ 'ਚ ਹੈ, ਘਾਟਾ ਨਹੀਂ ਦਿੰਦੀਆਂ ਬੱਕਰੀਆਂ ਭੇਡਾਂ।
ਹੂੰ। ਹੂੰ।
ਇਹਦਾ ਕੰਮ ਬਈ ਇੱਕ ਜ਼ਹਿਰ ਜੀ ਫੌਜ 'ਚ ਨੌਕਰੀ ਲੱਗ ਗਈ ਸਾਲੀ, ਜ਼ਹਿਰ ਜਿਹਾ ਬੱਕਰੀਆਂ ਭੇਡਾਂ ਰੱਖ ਲਈਆਂ।
ਅੱਛਾ।
ਹਾਂ, ਮੈਂ ਬਥੇਰੀਆਂ ਭਰਤੀਆਂ ਭੁਰਤੀਆਂ ਦੇਖੀਆਂ, ਕੰਮ ਸਾਰੇ ਕਰਕੇ ਦੇਖ ਲਏ, ਕੋਈ ਨਹੀਂ ਛੱਡਿਆ ਪੱਲੇ ਬੱਲੇਦਾਰੀ ਦਾ, ਨਾਲ ਜਾਂਦਾ ਰਿਹਾ।
ਹਾਂ। ਹਾਂ, ਸਾਰਾ ਕੁਝ ਕੀਤਾ।
ਹਾਂ, ਹੁਣ ਐਂਡ ਤੇ ਆ ਕੇ ਮੈਂ ਮਾਲ ਤੇ ਜਾਂਦਾ ਨਹੀਂ ਹੁੰਦਾ ਸੀ, ਮੇਰਾ ਡੈਡੀ ਕਹਿੰਦਾ ਹੁੰਦਾ ਸੀ, ਕਹਿੰਦਾ ਤੂੰ ਆ ਕੇ ਮਾਲ ਤੇ ਹੀ ਲੱਗੇਗਾ, ਭੱਜ ਲਾ।
ਹੂੰ। ਹਾਂ।
ਉਹੀ ਗੱਲ ਹੈ, ਇੱਥੇ ਆ ਕੇ ਹੁਣ ਸ਼ੌਂਕ ਪੈ ਗਿਆ ਮਾਲ ਦਾ, ਕਿਉਂ ਕਮਾਈ ਬਹੁਤ ਆ ਬਈ ਇਹਨਾਂ 'ਚ। ਮੈਂ ਐਵੇਂ ਹੀ ਮੋਢੇ ਤੜਾਂ ਦਾ ਤੁਰਿਆ ਫਿਰਦਾ ਸੀ ਬਾਹਰ।
ਹਾਂ, ਵੀ ਜਿਹੜਾ ਬੰਦਾ ਪ੍ਰਾਈਵੇਟ ਨੌਕਰੀ ਕਰਦਾ ਉਹਦੇ ਨਾਲ ਤਾਂ ਜ਼ਿਆਦਾ ਕਮਾਈ।
ਬਾਈ ਫੁੱਲ ਆ ਬੱਕਰੀ ਭੇਡ ਦਾ, ਤੂੰ ਐ ਹਿਸਾਬ ਲਾ ਲਾ ਵੀ ਜੇ ਹੁਣ 50 ਭੇਡਾਂ ਨੇ ਤੇ 50 ਭੇਡਾਂ ਦੇ ਹਿਸਾਬ ਨਾਲ ਲਾ ਲਾ 50,000 ਰੁਪਇਆ, 50 ਨਾਲ ਤਾਂ 30 ਰੱਖ ਹੈ, ਸਾਲ ਦਾ ਕਿੰਨੇ ਬਣ ਗਏ।
ਹੂੰ। ਹਾਂ। ਹੂੰ।
ਇਹ ਤਾਂ ਜਿਹੜੇ ਬੰਦੇ ਨੇ ਕਿੱਤਾ ਕਰਨਾ ਨਾ, ਪਹਿਲਾਂ ਲੈ ਕੇ ਦੇਖੋ ਆਪਾਂ ਇੱਕ ਦੋ ਭੇਡਾਂ ਪੰਜ ਚਾਰ ਲੈ ਕੇ ਦੇਖੋ ਵੀ ਆਪਾਂ ਨੂੰ ਕਾਮਯਾਬ ਕਰਦੇ ਆ।
ਇੱਕ ਦੋ ਲੈ।
ਫੇਰ ਬੰਦਾ ਹੌਲੀ ਹੌਲੀ ਭਾਵੇਂ ਬਰੀਡ ਵਧਾਈ ਚੱਲੇ। ਹੁਣ ਆਹ ਬੱਕਰੀ ਆ ਬਈ, ਚੋਗਮੀ ਫੜੀ ਸੀ ਮੈਂ।
ਅੱਛਾ।
ਇਹਦਾ ਥਣ ਚੜਿਆ ਹੋਇਆ ਸੀ ਇੱਕ। ਆਹ ਆਪਣੇ ਕੋਲ ਇੱਕ ਥਣੀ ਆ ਬੱਕਰੀ ਜਮਾਂਦਰੂ।
ਅੱਛਾ, ਇੱਕ ਥਣੀ ਹੈ।
ਹਾਂ।
ਠੀਕ ਹੈ।
ਤੇ ਇਹ ਮੈਂ ਲਿਆਇਆ ਸੀ ਫੜ ਕੇ ਹੱਥ ਨਾਲ 55,000 ਦੀ।
ਠੀਕ ਹੈ।
ਇਹਦਾ ਇੱਕ ਥਣ ਚੜਿਆ ਹੋਇਆ ਸੀ। ਮੈਨੂੰ ਕਹਿੰਦਾ ਬਈ ਇੱਕ ਥਣ ਚੜਿਆ ਹੋਇਆ। ਮੈਂ ਕਿਹਾ ਕੋਈ ਨਹੀਂ ਬਈ, ਕਰ ਲਾਂਗੇ ਇੱਕ ਥਣ। ਉਹਨੂੰ ਐ ਸੀ ਵੀ ਜੇ ਛੱਡ ਜੇ ਕਿਤੇ।
ਹੂੰ ਹੂੰ
ਤੇ ਆਹ ਬੱਕਰੀਆਂ ਟੌਪ ਦੀਆਂ। ਹੁਣ ਆਪਾਂ ਕਦੇ ਮੇਲੇ ਮੁੱਲੇ 'ਚ ਤਾਂ ਲੈ ਕੇ ਨਹੀਂ ਗਏ।
ਅੱਛਾ।
ਹੁਣ ਬਾਬਾ ਮਿਹਰ ਕਰੇ, ਆਪਾਂ ਮੇਲੇ ਮੁੱਲੇ 'ਚ ਸਾਰੇ ਕਿਤੇ ਜਾਇਆ ਕਰਾਂਗੇ।
ਠੀਕ ਹੈ।
ਇੰਦਗੜਾ ਤੇ ਇਹ ਬਈ ਮੈਂ ਸੰਘੇੜੂ ਲੈਤੀ ਸੀ।
ਇਹ ਕਿੱਥੋਂ ਲਿਆਂਦੀ ਸੀ ਬੱਕਰੀ ਫਿਰ? ਸੰਘੇੜਿਆ?
ਹਾਂ, ਬੱਕਰੀਆਂ ਮੈਂ 13 ਲਿਆਂਦੀਆਂ ਸੀ ਉੱਥੋਂ 5.5 ਲੱਖ ਦੀਆਂ।
5.5 ਲੱਖ ਦੀਆਂ?
ਹਾਂ। ਬੱਕਰੀਆਂ ਹੈ ਹੀ ਨਹੀਂ ਸੀ ਬਈ, ਬੱਕਰੀਆਂ ਦਾ ਮੇਰੇ ਕੋਲ ਪੰਜ ਚਾਰ ਹੀ ਸੀ, ਭੇਡਾਂ ਵੱਧ ਸੀਗੀਆਂ। ਹੌਲੀ ਹੌਲੀ ਮੈਂ ਭੇਡਾਂ ਘਟਾਈ ਨਾ, ਭੇਡਾਂ ਮੈਂ ਚੁੱਕ ਕੇ ਰੱਖ ਲਈਆਂ। ਹੁਣ ਚੁੱਕ ਕੇ ਬੱਕਰੀਆਂ।
ਕੰਮ ਤਾਂ ਦੋਨੇ ਹੀ ਕਰੇਗਾ, ਭੇਡਾਂ ਤੇ ਬੱਕਰੀਆਂ ਦਾ?
ਦੋਨੇ ਹੀ ਕਰੂੰ ਬਈ, ਵਿੱਚ ਗਾਈਆਂ ਵੀ ਰੱਖੂੰ ਸਾਹੀਵਾਲ ਦੋ ਤਿੰਨ ਘਰੇ।
ਅੱਛਾ, ਠੀਕ ਹੈ।
ਆ ਮਰਨੀ ਨਹੀਂ ਦਿੰਦੀਆਂ ਬਈ ਬੰਦੇ ਨੂੰ।
ਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਜਿਹੜੀ ਇਹ ਜਾਣਕਾਰੀ ਦਿੱਤੀ ਤੈਂ।
ਠੀਕ ਹੈ ਬਈ।
ਤੇ ਉਮੀਦ ਆ ਵੀ ਲੋਕਾਂ ਨੂੰ ਗੱਲਬਾਤ ਪਸੰਦ ਆਊਗੀ।
ਕਾਮਯਾਬ ਆ ਬਈ ਕੰਮ ਤਾਂ, ਬਾਕੀ ਬੰਦੇ ਨੂੰ ਆਪਦੇ ਤੌਰ ਤੇ ਕਰਨਾ ਚਾਹੀਦਾ।
ਸਹੀ ਗੱਲ।
ਹੂੰ।